ਜਿਸ ਗੁਰੂ ਸਾਹਿਬ ਤੋਂ ਰੁਮਾਲਾ ਵੀ ਕਿਤੇ ਨੇੜਿਓਂ ਕਿਤੇ ਹਵਾ ਨਾਲ ਵੀ ਇੱਕ ਪਾਸਿਓਂ ਪਰੇ ਹੋ ਜਾਵੇ ਨਾ, ਗ੍ਰੰਥੀ ਸਿੰਘ ਭੱਜ ਕੇ ਉਹਨੂੰ ਸਹੀ ਕਰਦੇ ਨੇ ਕਿ ਮੇਰੇ ਗੁਰੂ ਸਾਹਿਬ ਤੋਂ ਰੁਮਾਲਾ ਸਾਹਿਬ ਲਹਿ ਗਿਆ। ਪਰ ਵੇਖੋ, ਇੱਥੇ ਜਦੋਂ ਸਰੀਰ ਦੀ ਮਜਬੂਰੀ ਬਣ ਜਾਵੇ, ਇਹਦੋਂ ਅੱਗੇ ਕੁਝ ਨਹੀਂ ਹੋ ਸਕਦਾ। ਸਾਰਿਆਂ ਨੂੰ ਬੇਨਤੀ ਹੈ ਕਿ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਨੇ। ਸਾਡੇ ਰੱਬ ਨੇ, ਸਾਡੇ ਪਰਵਰਦਗਾਰ ਨੇ, ਪਰਮੇਸ਼ਰ ਨੇ ਗੁਰੂ ਗ੍ਰੰਥ ਸਾਹਿਬ। ਪਰ ਮੈਂ ਅਕਸਰ ਬੇਨਤੀ ਬੜੀ ਵਾਰੀ ਕੀਤੀ ਹੈ ਕਿ ਗ੍ਰੰਥੀ ਸਿੰਘਾਂ ਦਾ ਵੀਰੋ ਸਤਿਕਾਰ ਕਰਿਆ ਕਰੋ। ਗ੍ਰੰਥੀ ਸਿੰਘ ਬੜਾ ਮਾਣ, ਬੜਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦੇ ਨੇ, ਹਰ ਵਕਤ ਸੇਵਾ ਵਿੱਚ ਹਾਜ਼ਰ ਰਹਿੰਦੇ ਨੇ। ਪਰ ਜਦੋਂ ਆਹ ਵੇਖੋ ਵੀਡੀਓ ਇੱਕ ਆਈ, ਜਦੋਂ ਸਰੀਰ ਤੇ ਮਜਬੂਰੀ ਬਣ ਜਾਏ ਨਾ, ਇਸ ਵੀਡੀਓ ਦੇ ਵਿੱਚ ਇੱਕ ਬੱਚਾ ਬਿਠਾਇਆ ਨੇੜੇ ਗ੍ਰੰਥੀ ਸਿੰਘ ਨੇ। ਮੇਰਾ ਖਿਆਲ ਉਹ ਇਸ ਕਰਕੇ ਬਿਠਾਇਆ ਹੋਣਾ ਕਿ ਸਿਹਤ ਨਹੀਂ ਠੀਕ ਤੇ ਧਿਆਨ ਰੱਖਣ ਵਾਸਤੇ ਨੇੜੇ ਸਿਹਤ ਦਾ। ਪਰ ਉਹ ਛੋਟਾ ਜਿਹਾ ਬੱਚਾ ਵੇਖੋ ਹਿਲਾ ਹਿਲਾ ਕੇ ਵੇਖਦਾ, ਸ਼ਾਇਦ ਉਹਦੇ ਪਿਤਾ ਜੀ ਹੋਣ, ਹਿਲਾ ਹਿਲਾ ਕੇ ਵੇਖਦਾ, ਅੱਗਿਓਂ ਪਿੱਛੋਂ ਦੀ ਹੋ ਕੇ ਵੇਖਦਾ ਵਾਰ-ਵਾਰ ਕਿ ਕੋਈ ਗੱਲ ਤਾਂ ਨਹੀਂ ਹੋਈ। ਪਰ ਜਦੋਂ ਵੇਖੋ ਸਿੱਖ ਉਦੋਂ ਡਿੱਗਦਾ ਜਦੋਂ ਬਿਲਕੁਲ ਸਰੀਰ ਦੀ ਮਜਬੂਰੀ ਬਣ ਜਾਂਦੀ ਹੈ। ਆਪਾਂ ਵੀ ਵੇਖਦੇ ਹਾਂ ਨਾ, ਘਰ ਦੇ ਵਿੱਚ ਬੰਦਾ ਢਿੱਲਾ ਮੱਠਾ ਹੋਵੇ ਤੇ ਕੋਈ ਵੇਖ ਲੈਂਦਾ ਨੇੜੇ, ਪਰ ਜਦੋਂ ਗ੍ਰੰਥੀ ਸਿੰਘ ਡਿਊਟੀ ਤੇ ਜਾਂਦੇ ਨੇ ਜਾਂ ਪਾਠ ਕਰਦੇ, ਜਾਪ ਕਰਦੇ ਜਾਂ ਅਖੰਡ ਪਾਠ ਸਾਹਿਬ ਕਰਦੇ ਨੇ, ਉਸ ਵਕਤ ਜ਼ਿਆਦਾ ਸਖਤਾਈ ਨਾਲ ਬਹਿਣਾ ਪੈਂਦਾ, ਜ਼ਿਆਦਾ ਹੱਠ ਕਰਕੇ ਵੀ ਬਹਿਣਾ ਪੈਂਦਾ। ਕਈ ਵਾਰੀ ਕੋਈ ਸਮੱਸਿਆ ਹੋਵੇ ਤੇ ਉਹ ਹੱਠ ਦੇ ਕਰਕੇ ਉਹ ਸਮੱਸਿਆ ਨੂੰ ਅਣਗੌਲਿਆਂ ਕਰਨਾ ਪੈਂਦਾ। ਪਰ ਉਹ ਬੱਚਾ ਵੇਖੋ ਵੇਖ ਰਿਹਾ ਵਾਰ-ਵਾਰ, ਫਿਰ ਉਹ ਗ੍ਰੰਥੀ ਸਿੰਘ ਪਛਾਣ ਨੂੰ ਡਿੱਗ ਜਾਂਦੇ ਨੇ। ਤੇ ਬੜੀ ਹੈਰਾਨਗੀ ਦੀ ਗੱਲ ਹੁੰਦੀ ਜੇ ਜਿਸ ਗੁਰੂ ਸਾਹਿਬ ਤੋਂ ਰੁਮਾਲਾ ਵੀ ਕਿਤੇ ਨੇੜਿਓਂ ਕਿਤੇ ਹਵਾ ਨਾਲ ਵੀ ਇੱਕ ਪਾਸਿਓਂ ਪਰੇ ਹੋ ਜਾਵੇ ਨਾ, ਗ੍ਰੰਥੀ ਸਿੰਘ ਭੱਜ ਕੇ ਉਹਨੂੰ ਸਹੀ ਕਰਦੇ ਨੇ ਕਿ ਮੇਰੇ ਗੁਰੂ ਸਾਹਿਬ ਤੋਂ ਰੁਮਾਲਾ ਸਾਹਿਬ ਲਹਿ ਗਿਆ। ਪਰ ਵੇਖੋ ਇੱਥੇ ਜਦੋਂ ਸਰੀਰ ਦੀ ਮਜਬੂਰੀ ਬਣ ਜਾਵੇ, ਇਹਦੋਂ ਅੱਗੇ ਕੁਝ ਨਹੀਂ ਹੋ ਸਕਦਾ। ਵੇਖੋ ਗ੍ਰੰਥੀ ਸਿੰਘ ਡਿੱਗ ਪਏ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਉਸੇ ਤਰ੍ਹਾਂ, ਕੋਈ ਰੁਮਾਲਾ ਸਾਹਿਬ ਨਹੀਂ। ਪਰ ਵੇਖੋ ਇਹ ਇੱਥੋਂ ਤੱਕ ਮਜਬੂਰੀ ਬਣਦੀ ਤੇ ਸਿੱਖ ਜਿਹੜਾ ਪਿੱਛੇ ਨੂੰ ਡਿੱਗਦਾ ਹੈ, ਸਿਰ ਪਰਨੇ ਡਿੱਗੇ ਨੇ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਪਤਾ ਨਹੀਂ ਕਿੰਨੀ ਕੁ ਉਹਨਾਂ ਦੇ ਅੰਦਰ ਚਿੰਤਾ ਹੋਵੇਗੀ ਕਿ ਮੈਂ ਸਤਿਗੁਰੂ ਮਹਾਰਾਜ ਦੀ ਹਜ਼ੂਰੀ 'ਚ ਡਿੱਗ ਪਿਆ। ਗੁਰਮੁਖ ਪਿਆਰਿਓ, ਬੜਾ ਔਖਾ ਹੋ ਜਾਂਦਾ ਪਰਿਵਾਰਾਂ ਦਾ ਪਿੱਛੇ ਜੇ ਸਿਹਤ ਦਾ ਕਿਤੇ ਨੁਕਸਾਨ ਹੋ ਜੇ ਨਾ। ਉਵੇਂ ਤੇ ਆਪਾਂ ਕਹਿ ਦਿੰਦੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਦਾਂ ਹੋਇਆ, ਅਸੀਂ ਵੀਰੋ ਕਹਿ ਦਿੰਦੇ ਕਿ ਸਤਿਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਹ ਹੋਇਆ ਜੀ, ਇਸ ਤਰ੍ਹਾਂ ਹੋਇਆ। ਪਰ ਜਦੋਂ ਪਿੱਛੋਂ ਵੇਖੀਦਾ ਕਿੰਨੀਆਂ ਚਿੰਤਾਵਾਂ ਲੈ ਕੇ ਗ੍ਰੰਥੀ ਸਿੰਘ ਜਦੋਂ ਇਸ ਤਰ੍ਹਾਂ ਨੁਕਸਾਨ ਹੋ ਜਾਂਦਾ ਹੈ ਨਾ, ਫਿਰ ਪਿੱਛੋਂ ਵੀ ਕੋਈ ਬਾਂਹ ਨਹੀਂ ਫੜਦਾ ਆਣ ਕੇ। ਤੇ ਉਹ ਛੋਟੇ ਛੋਟੇ ਬੱਚੇ ਜਦੋਂ ਕੰਧਾਂ ਵੱਲ ਨੂੰ ਵੇਖਦੇ ਨਾ, ਗ੍ਰੰਥੀ ਸਿੰਘ ਨੂੰ ਤੇ ਜਿਉਂਦਿਆਂ ਨਹੀਂ ਗੁਰਮੁਖ ਪਿਆਰੋ ਸਤਿਕਾਰ ਕਰਦੇ, ਗਾਉਣ ਵਾਲਿਆਂ ਤੇ ਮਾਇਆ ਤਾਂ ਠਾਂ ਉਹਨੂੰ ਵੱਧ ਘੱਟ ਦੇਈ ਜਾਣਗੇ। ਪਰ ਇਹ ਜ਼ਰੂਰ ਆਪਣੇ ਮਨ ਵਿੱਚ ਵਿਚਾਰੀਏ, ਸਾਰੇ ਨਗਰ ਦੀ ਸੁੱਖ ਮੰਗਣ ਵਾਲਾ ਇੱਕ ਇਨਸਾਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸੱਜ ਕਰਕੇ ਜਿਹੜਾ ਸਾਡੇ ਨਾਂ ਲੈ ਲੈ ਕੇ, ਪਿੰਡ ਵਾਲਿਆਂ ਦੇ ਨਾਮ ਲੈ ਲੈ ਕੇ, ਅਹੁਦੇ ਬੋਲ ਬੋਲ ਕੇ, ਕੁੱਲਾਂ ਬੋਲ ਬੋਲ ਕੇ, ਕਾਸਟ ਬੋਲ ਬੋਲ ਕੇ ਉਹ ਵਿਚਾਰਾ ਸਤਿਕਾਰ ਕਰਦਾ ਕਿ ਇਹਨਾਂ ਦਾ ਮਾਣ ਸਤਿਕਾਰ ਬਣਿਆ ਰਹੇ, ਬੱਚਿਆਂ ਦੀ ਚੜ੍ਹਦੀ ਕਲਾ, ਪਸ਼ੂਆਂ ਤੱਕ, ਪੈਲੀ ਜਿਣਸ ਤੱਕ ਸਾਡੀ ਉਹ ਅਰਦਾਸ ਬੇਨਤੀ ਕਰਨ ਵਾਲਾ ਇਹ ਵੀਰ ਜਿਹਨੂੰ ਆਪਾਂ ਗ੍ਰੰਥੀ ਸਿੰਘ ਕਹਿੰਦੇ ਆ। ਵੀਰੋ, ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਜੋ ਸਮਾਂ ਚੱਲ ਰਿਹਾ ਸੀ ਕਿ ਨਾ ਸਮਾਂ ਮਾੜਾ ਚੱਲ ਰਿਹਾ, ਸਮਾਂ ਨਹੀਂ ਮਾੜਾ ਹੁੰਦਾ, ਸਮਾਂ ਇੱਦਾਂ ਦਾ ਹੀ ਹੈ। ਉਹੋ ਹੀ ਸੂਰਜ ਚੜ੍ਹਦਾ, ਉਹੋ ਚੰਦਰਮਾ ਚੜ੍ਹਦਾ, ਸੇਈ ਚੰਦ ਚੜ੍ਹੇ ਸਿਤਾਰੇ, ਸੋਈ ਦਿਨੀਅਰ ਤਪਤ ਰਹੇ। ਉਹੋ ਹੀ ਦਿਨ, ਉਹੋ ਹੀ ਰਾਤ, ਉਹ ਸੂਰਜ, ਉਹ ਚੰਦਰਮਾ, ਉਹ ਤਾਰੇ, ਸਾਰਾ ਕੁਝ ਉਹੋ ਹੀ ਹੈ। ਜੇ ਬਦਲਿਆ ਤੇ ਮਨੁੱਖ ਦੀ ਸੋਚ ਬਦਲ ਗਈ ਹੈ ਕਿ ਜੋ ਗੁਰੂ ਦਾ ਸਤਿਕਾਰ ਕਰਨ ਵਾਲੇ, ਮਹਾਰਾਜ ਦੀ ਹਜ਼ੂਰੀ 'ਚ ਚੌਵੀ ਘੰਟੇ ਰਹਿਣ ਵਾਲੇ, ਉਹਨਾਂ ਦਾ ਸਤਿਕਾਰ ਕਰਨ ਨੂੰ ਅਸੀਂ ਹਟ ਗਏ ਹਾਂ, ਸਾਡੀ ਸੋਚ ਥੱਲੇ ਡਿੱਗ ਪਈ ਹੈ। ਸੋ ਜ਼ਰੂਰ ਇਹ ਗੱਲਾਂ ਵੀਰੋ ਪੱਲੇ ਬੰਨ੍ਹਣੀਆਂ ਚਾਹੀਦੀਆਂ। ਵੇਖੋ, ਛੋਟਾ ਜਿਹਾ ਬੱਚਾ ਕਿੰਨੀ ਜ਼ੋਰ ਨਾਲ ਭੱਜ ਕੇ ਗਿਆ ਬਾਹਰ ਨੂੰ ਕਿ ਕੋਈ ਨੁਕਸਾਨ ਨਾ ਹੋ ਜਾਵੇ, ਮੈਂ ਬਚਾ ਲਵਾਂ ਇਹਨਾਂ ਨੂੰ, ਜਾਂ ਮੈਂ ਕਿਸੇ ਨੂੰ ਦੱਸਾਂ, ਜਾ ਕੇ ਪਿੰਡ ਦੇ ਵਿੱਚ ਆਵਾਜ਼ ਦੇਵਾਂ ਕਿ ਆਪਣੇ ਆਹ ਗੱਲ ਹੋ ਗਈ। ਸੋ ਜ਼ਰੂਰ ਗੁਰਮੁਖ ਪਿਆਰੋ ਰਹਿਣਾ ਚਾਹੀਦਾ। ਗੁਰੂ ਵੀ ਬੜੀ ਚਿੰਤਾ ਕਰਦਾ ਜੇ ਆਪਣੇ ਸਿੱਖ। ਗੁਰੂ ਮਹਾਰਾਜ ਕਹਿੰਦੇ ਸਿੱਖ ਦੀ ਬਾਂਹ ਜਿਹੜੀ ਸੰਗਤ ਫੜੇ। ਸੋ ਜ਼ਰੂਰ ਇਹ ਧਿਆਨ ਦੇਣਾ ਚਾਹੀਦਾ ਗ੍ਰੰਥੀ ਸਿੰਘਾਂ ਦੇ ਵੱਲ, ਜਿਹੜਾ ਸੰਗਤ ਧਿਆਨ ਦੇਵੇ ਤਾਂ ਗੁਰਮੁਖ ਪਿਆਰਿਓ ਜਿਹੜੀਆਂ ਘਟਨਾਵਾਂ ਘੱਟ ਹੋ ਸਕਦੀਆਂ, ਚਿੰਤਾ ਘੱਟ ਸਕਦੀ ਹੈ। ਖੁਸ਼ੀ ਖੁਸ਼ੀ ਅਸੀਂ ਰਵਾਂਗੇ ਤੇ ਖੁਸ਼ੀਆਂ ਸਾਨੂੰ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।